ਜਿਹੜੇ ਦੂਜੀ ਪਾਰਟੀਆਂ ਨੇ, ਉਹ ਇਸ ਵਕਤ ਸੋਚਣ ਲਈ ਮਜਬੂਰ ਨੇ ਕਿ ਕਿਹੜਾ ਕੈਂਡੀਡੇਟ ਜਿਹੜਾ ਹੈਗਾ ਹੈ, ਅ, ਕਰਮਜੀਤ ਅਨਮੋਲ ਨੂੰ ਟੱਕਰ ਦੇ ਸਕਦਾ ਹੈ, ਕਿਉਂਕਿ ਇਹ ਵੱਡੀ ਗੱਲ ਇਹ ਲੋਕ ਹੁਣ ਤੁਲਨਾ ਕਰ ਰਹੇ ਨੇ ਕਿ ਸੰਨੀ ਦਿਓਲ ਵਾਲਾ ਹਾਲ ਨਾ ਹੋ ਜੇ। ਪਰ ਇੱਥੇ ਇੱਕ ਡਿਫਰੈਂਸ ਬਹੁਤ ਵੱਡਾ ਹੈ। ਸੰਨੀ ਦਿਓਲ ਜਿਹੜਾ ਹੈਗਾ ਉਹ ਬਾਲੀਵੁੱਡ ਤੋਂ ਆਇਆ ਸੀ ਤੇ ਕਰਮਜੀਤ ਅਨਮੋਲ ਜਿਹੜਾ ਹੈਗਾ ਪੰਜਾਬ ਦੀ ਮਿੱਟੀ ਦਾ ਹੈ, ਸਟਰਗਲ ਕੀਤਾ ਹੋਇਆ ਕਾਫੀ ਉਸਨੇ।
ਮੁਹੰਮਦ ਸਦੀਕ ਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਆ? ਕਿਉਂਕਿ ਪਿਛਲੇ ਪੰਜ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਲੋਕਾਂ ਦੀ ਨਾਰਾਜ਼ਗੀ ਇਹ ਰਹੀ ਹੈ ਵੀ ਉਹ ਸਾਨੂੰ ਮਿਲੇ ਨਹੀਂ।
ਪਰ ਫਰੀਦਕੋਟ ਦੇ ਲੋਕਾਂ ਨੂੰ ਜੋ ਉਮੀਦ ਸੀ, ਉਸ ਤੇ ਕਿਤੇ ਨਾ ਕਿਤੇ ਖਰੇ ਨਹੀਂ ਉਤਰੇ। ਫਰੀਦਕੋਟ ਨੂੰ ਟਾਈਮ ਵੀ ਘੱਟ ਦਿੱਤਾ ਗਿਆ, ਤਾਂ ਕਾ- ਕੋਈ ਇਹੋ ਜਿਹਾ ਮੁੱਦਾ ਸ਼ਾਇਦ ਨਹੀਂ ਹੈਗਾ ਜਿਸ ਨੂੰ ਕਿ ਉਹਨਾਂ ਨੇ ਬਖੂਬੀ ਜਿਹੜਾ ਹੈਗਾ ਹੈ, ਉਠਾਇਆ ਹੋਵੇ, ਜਿਸ ਤੇ ਕੋਈ ਡਿਮਾਂਡ ਉਹਨਾਂ ਦੀ ਪੂਰੀ ਹੋ ਗਈ ਹੋਵੇ।
ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਧਰਤੀ ਫਰੀਦਕੋਟ ਤੋਂ ਅਸੀਂ ਅ, ਅੱਜ ਗੱਲਬਾਤ ਕਰਾਂਗੇ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੁਣਾਵ ਨੂੰ ਲੈ ਕੇ ਕਿਸ ਤਰ੍ਹਾਂ ਦਾ ਸਮੀਕਰਨ ਰਹੇਗਾ ਔਰ ਕਿਸ ਤਰ੍ਹਾਂ ਅਗਰ ਪਿਛਲੇ ਪੰਜ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਸੰਸਦ ਦੀ ਕੀ ਗਤੀਵਿਧੀਆਂ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਅ, ਜਿਹੜੇ ਹੁਣ ਕੈਂਡੀਡੇਟ ਆਉਣਗੇ ਉਹਨਾਂ ਨਾਲ ਕੀ ਅ, ਉਮੀਦਾਂ ਹੋਣਗੀਆਂ ਤੇ ਪਿਛਲੇ ਜਿਹੜੇ ਸੰਸਦ ਰਹੇ ਆ ਉਹਨਾਂ ਨਾਲ ਕੀ ਉਹਨਾਂ ਨੇ ਹੁਣ ਤੱਕ ਦੇ ਪ੍ਰਾਪਤੀਆਂ ਕੀਤੀਆਂ। ਸਾਡੇ ਨਾਲ ਸੀਨੀਅਰ ਜਰਨਲਿਸਟ ਸੂਰਜ ਪ੍ਰਕਾਸ਼ ਜੀ ਜੁੜੇ ਹੋਏ ਆ। ਸੂਰਜ ਜੀ, ਤੁਹਾਡਾ ਬਹੁਤ ਬਹੁਤ ਸ਼- ਅ, ਸਵਾਗਤ ਹੈ ਤੇ ਆਪਾਂ ਗੱਲਬਾਤ ਇਹ ਕਰਾਂਗੇ ਕਿ ਅ, ਦੋ ਹਜ਼ਾਰ ਚੌਵੀ ਦੇ ਚੁਣਾਵ ਦਾ ਬਿਗੁਲ ਵੱਜ ਗਿਆ ਹੈਗਾ ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਇਸ ਵਾਰ ਸਮੀਕਰਨ ਕਿਸ ਤਰ੍ਹਾਂ ਰਹੇਗਾ?
ਅ, ਦੇਖੋ, ਪਿਛਲੀ ਵਾਰ ਦੀ ਗੱਲ ਕੀਤੀ ਜਾਵੇ, ਸਭ ਤੋਂ ਪਹਿਲੇ ਤਾਂ ਥੋੜਾ ਥੋੜਾ ਪਿੱਛੇ ਜਾਣਾ ਚਾਹਾਂਗੇ। ਸਭ ਤੋਂ ਪਹਿਲੇ ਆਪਾਂ ਉਸ ਵਕਤ ਜਿਹੜਾ ਸਭ ਤੋਂ ਵੱਡਾ ਪੀਕ ਦਾ ਜਿਹੜਾ ਸੀਗਾ ਪੰਜਾਬ ਦੀ ਵਿਸ਼- ਵਿਸ਼ੇਸ਼ ਤੌਰ ਤੇ ਗੱਲ ਕਰੀਏ ਤਾਂ ਬੇ- ਬੇਅਦਬੀ ਵਾਲਾ ਬਹੁਤ ਵੱਡਾ ਮੁੱਦਾ ਸੀਗਾ। ਜੇਕਰ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਕਿਤੇ ਨਾ ਕਿਤੇ ਉਹ ਮੁੱਦਾ ਬਹੁਤ ਡਾਊਨ ਹੈ, ਕਿਉਂਕਿ ਲੋਕਾਂ ਨੇ ਵੇਖਿਆ ਕਿ ਉਸ ਤੇ ਸਿਰਫ ਸਿਆਸਤ ਹੋਈ ਹੈ। ਅਸਲ ਵਿੱਚ ਜਿਹੜੀ ਕਾਰਵਾਈਆਂ ਦੀ ਉਮੀਦ ਕੀਤੀ ਸੀ ਲੋਕਾਂ ਨੇ, ਉਹ ਕਾਰਵਾਈਆਂ ਕਿਤੇ ਨਾ ਕਿਤੇ ਨਹੀਂ ਹੋਈਆਂ, ਤਾਂ ਉਸ ਕਰਕੇ ਉਹ ਫੈਕਟਰ ਜਿਹੜਾ ਹੈਗਾ ਇਸ ਵਾਰ ਕੰਮ ਨਹੀਂ ਕਰੇਗਾ। ਤਾਂ ਲੋਕ ਇਸ ਵਕਤ ਉਮੀਦ ਕੀਤੀ ਜਾ ਸਕਦੀ ਹੈ ਕਿ ਜਾਤ ਧਰਮ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਇਸ ਵਾਰ VOTING ਕਰਨਗੇ ਅਤੇ ਚੰਗੇ ਕੈਂਡੀਡੇਟ ਨੂੰ ਜਿਹੜਾ ਹੈਗਾ ਇਸ ਵਕਤ ਫਰੀਦਕੋਟ ਦੇ ਲੋਕ ਚੁਣਦੇ ਦਿਖਾਈ ਦੇ ਰਹੇ ਨੇ।
ਅਗਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੇ ਲੀਡਰ ਨੇ ਇੱਥੋਂ ਸ਼ੁਰੂਆਤ ਕੀਤੀ ਹੈ, ਜਿਵੇਂ ਕਿ ਕਹਿ ਲਈਏ ਵੀ ਸੁਖਬੀਰ ਸਿੰਘ ਬਾਦਲ ਹੈ, ਅ, ਜਗਮੀਤ ਬਰਾੜ ਜੀ ਆ, ਉਹਨਾਂ ਨੇ ਆਪਣੀ ਸਿਆਸੀ ਸਫ਼ਰ ਇੱਥੋਂ ਸ਼ੁਰੂ ਕੀਤਾ। ਤੇ ਸਿਆਸੀ ਸਮੀਕਰਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਕੀ ਅ, ਬਾਹਰੀ ਚਿਹਰੇ ਜਿਹੜੇ ਆਉਣਗੇ ਉਹਨਾਂ ਨੂੰ ਕੀ ਲਾਭ ਮਿਲੇਗਾ ਔਰ ਕਿ- ਕਿੰਨਾ ਕੁ ਉਹਨੂੰ ਲੋਕ ਪਸੰਦ ਕਰਨਗੇ?
ਦੇਖੋ, ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨੇ ਆਪਣਾ ਚਿਹਰਾ ਅਨਾਉਂਸ ਕੀਤਾ ਹੈ, ਜੋ ਕਿ ਇੱਕ ਸੈਲੀਬ੍ਰਿਟੀ ਹੈ। ਤਾਂ ਯਕੀਨਨ ਜਿਹੜਾ ਉਹਨਾਂ ਸੈਲੀਬ੍ਰਿਟੀ ਦਾ ਆਪਦਾ ਖੁਦ ਦਾ ਜਿਹੜਾ ਵੋਟ ਬੈਂਕ ਹੁੰਦਾ ਹੈ, ਤਾਂ ਪਾਰਟੀ ਦੀ ਕਿਤੇ ਨਾ ਕਿਤੇ ਸਪੋਰਟ ਜ਼ਰੂਰ ਇੱਥੇ ਰਹੇਗੀ। ਇਹ ਨਹੀਂ ਕਹਿ ਸਕਦੇ ਕਿ ਕਮਜ਼ੋਰ ਕੈਂਡੀਡੇਟ ਜਿਹੜਾ ਹੈਗਾ ਉਹ ਫਰੀਦਕੋਟ ਦਿੱਤਾ ਹੈ। ਕਾਫੀ ਕੜੀ ਟੱਕਰ ਜਿਹੜੀ ਹੈਗੀ ਹੈ ਉਹ ਇਹ ਕਰਮਜੀਤ ਅਨਮੋਲ ਜਿਹੜਾ ਹੈਗਾ ਹੈ, ਦਿੰਦੇ ਹੋਏ ਦਿਖਾਈ ਦੇਣਗੇ, ਕਿਉਂਕਿ ਹੁਣ ਜਿਹੜਾ ਇਹਨਾਂ ਦੇ ਮੈਦਾਨ ਵਿੱਚ ਉਤਰਨ ਤੋਂ ਬਾਅਦ ਅਕਾਲੀ ਦਲ ਅਤੇ ਕਾਂਗਰਸ ਦੀ ਵਿਸ਼ੇਸ਼ ਤੌਰ ਤੇ ਆਪਾਂ ਗੱਲਬਾਤ ਕਰੀਏ ਤਾਂ ਉਹਨਾਂ ਨੂੰ ਵੀ ਕਾਫੀ ਚੰਗੇ ਚਿਹਰੇ ਜਿਹੜੇ ਨੇ ਉਹ ਲਿਆਣੇ ਪੈਣੇ ਆ ਤੇ ਮੁਕਾਬਲਾ ਬੇਹੱਦ ਅ, ਕੜਾ ਰਹਿਣ ਵਾਲਾ ਹੈ, ਕਿਉਂਕਿ ਅ, ਫਰੀਦਕੋਟ ਦੀ ਸੀਟ ਜਿਹੜੀ ਹੈਗੀ ਹੈ ਕਾਫੀ ਆਪਦਾ ਵਿੱਚ ਚੰਗਾ ਰੁਤਬਾ ਰੱਖਦੀ ਹੈ, ਸਿਆਸੀ ਸੀਟ ਜਿਹੜੀ ਹੈਗੀ ਹੈ, ਕਿਉਂਕਿ ਕਾਫੀ ਵੱਡੇ ਚਿਹਰੇ ਜਿਹੜੇ ਨੇ ਫਰੀਦਕੋਟ ਨੇ ਸਿਆਸਤ ਵਿੱਚ ਦਿੱਤੇ ਨੇ।
ਮਤਲਬ ਮੁਕਾਬਲਾ ਕੜਾ ਹੋਏਗਾ।
ਚਾਹੇ ਸੁਖਬੀਰ ਸਿੰਘ ਬਾਦਲ ਦੀ ਗੱਲਬਾਤ ਕੀਤੀ ਜਾਵੇ ਜਾਂ ਜਗਮੀਤ ਬਰਾੜ ਦੀ ਗੱਲ ਕੀਤੀ ਜਾਵੇ, ਉਹਨਾਂ ਸਿਆਸੀ ਕੈਰੀਅਰ ਜਿਹੜਾ ਹੈਗਾ ਹੈ, ਫਰੀਦਕੋਟ ਤੋਂ ਸੁਖਬੀਰ ਸਿੰਘ ਬਾਦਲ ਨੇ ਸ਼ੁਰੂ ਕੀਤਾ ਸੀ ਆਪਣਾ ਕੈਰੀਅਰ ਅਤੇ ਅੱਜ ਜਿਹੜਾ ਹੈਗਾ ਉਪ ਮੁੱਖ ਮੰਤਰੀ ਤੱਕ ਰਹਿ ਚੁੱਕੇ ਨੇ ਉਹ। ਅਤੇ ਹਾਲ ਦੀ ਘੜੀ ਜਿਹੜੇ ਦੂਜੀ ਪਾਰਟੀਆਂ ਨੇ, ਉਹ ਇਸ ਵਕਤ ਸੋਚਣ ਲਈ ਮਜਬੂਰ ਨੇ ਕਿ ਕਿਹੜਾ ਕੈਂਡੀਡੇਟ ਜਿਹੜਾ ਹੈਗਾ ਕਰਮਜੀਤ ਅਨਮੋਲ ਨੂੰ ਟੱਕਰ ਦੇ ਸਕਦਾ, ਕਿਉਂਕਿ ਸੈਲੀਬ੍ਰਿਟੀ ਦੀ ਗੱਲ ਕੀਤੀ ਜਾਵੇ, ਲੋਕ ਹੁਣ ਇਹ ਵੱਡੀ ਗੱਲ ਇਹ, ਲੋਕ ਹੁਣ ਤੁਲਨਾ ਕਰ ਰਹੇ ਨੇ ਕਿ ਸੰਨੀ ਦਿਓਲ ਵਾਲਾ ਹਾਲ ਨਾ ਹੋ ਜੇ। ਪਰ ਇੱਥੇ ਇੱਕ ਡਿਫਰੈਂਸ ਬਹੁਤ ਵੱਡਾ ਹੈ। ਸੰਨੀ ਦਿਓਲ ਜਿਹੜਾ ਹੈਗਾ ਉਹ ਬਾਲੀਵੁੱਡ ਤੋਂ ਆਇਆ ਸੀ ਤੇ ਕਰਮਜੀਤ ਅਨਮੋਲ ਜਿਹੜਾ ਹੈਗਾ ਪੰਜਾਬ ਦੀ ਮਿੱਟੀ ਦਾ ਹੈ, ਸਟਰਗਲ ਕੀਤਾ ਹੋਇਆ ਕਾਫੀ ਉਸਨੇ, ਬਿਲਕੁਲ ਡਾਊਨ ਟੂ ਅਰਥ ਉੱਠਿਆ ਹੋਇਆ ਵਿਅਕਤੀ ਹੈ। ਤਾਂ ਇਸ ਕਰਕੇ ਜਿਹੜਾ ਹੈਗਾ ਦੂਜੀ ਪਾਰਟੀ ਇਸ ਵਕਤ ਸੋਚਣ ਲਈ ਜ਼ਰੂਰ ਮਜਬੂਰ ਨੇ ਕਿ ਕਿਹੋ ਜਿਹਾ ਕੈਂਡੀਡੇਟ ਲਿਆਇਆ ਲਿਆਇਆ ਜਾ ਸਕਦਾ ਫਰੀਦਕੋਟ ਸੀਟ ਤੇ, ਜਿੱਥੋਂ ਕਿ ਉਹਨਾਂ ਨੂੰ ਮਾਰਜਨ ਦਿੱਤਾ ਜਾ ਸਕਦਾ।
ਕਿ ਬਾਹਰੀ ਕੈਂਡੀਡੇਟ ਹੈ ਜਿਹੜਾ ਆਊਗਾ, ਕਿ ਲੋਕ ਉਹਨਾਂ ਨੂੰ ਪਸੰਦ ਕਰਨਗੇ? ਕਿਉਂਕਿ ਆਪਾਂ ਦੇਖਦੇ ਆ, ਆਪਾਂ ਕਵਰੇਜ ਵੀ ਕਰਦੇ ਆ, ਦੇਖਦੇ ਆ ਕਿ ਕਈਆਂ ਦੇ ਲੋਕਾਂ ਦਾ ਸਵਾਲ ਹੁੰਦਾ ਵੀ ਬਾਹਰੀ ਕੈਂਡੀਡੇਟ ਆਉਂਦਾ ਹੈਗਾ, ਉਹਨੂੰ ਮਿਲਣ ਲਈ ਲੋਕ ਤਰਸ ਜਾਂਦੇ ਆ। ਸੰਸਦ ਆਉਂਦੇ ਆ, ਵੋਟ ਲੈ ਕੇ ਚਲੇ ਜਾਂਦੇ, ਲੇਕਿਨ ਮਿਲਣਾ ਤਰਸ ਜਾਂਦੇ ਆ। ਤੇ ਬਾਹਰੀ ਸੰਸਦ ਦਾ ਅਗਰ ਆਉਣਾ ਕਿੰਨਾ ਕੁ ਲਾਹੇਵੰਦ ਹੈ?
ਦੇਖੋ, ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲੇ ਤਾਂ ਗੁਲਜ਼ਾਰ ਸਿੰਘ ਰਣੀਕੇ ਨੂੰ ਮੈਦਾਨ ਵਿੱਚ ਉਤਾਰਿਆ ਸੀਗਾ, ਪਰ ਉਹਨਾਂ ਨੂੰ ਵੀ ਸਫਲਤਾ ਨਹੀਂ ਮਿਲੀ ਸੀਗੀ।
ਕਿਤੇ ਨਾ ਕਿਤੇ ਬਾਹਰੀ ਕੈਂਡੀਡੇਟ ਕਰਨ ਵੀ ਸੀ।
ਹਾਂ, ਇਫੈਕਟ ਇਫੈਕਟ ਜ਼ਰੂਰ ਪੈਂਦਾ ਇਸ ਚੀਜ਼ ਤੇ। ਪਰ ਦੂਜੇ ਪਾਸੇ ਜਿਹੜੇ ਹੁਣ ਦਾਅਵੇਦਾਰੀ ਠੋਕ ਰਹੇ ਨੇ ਜਿਹੜੇ ਲੋਕ, ਜੇ ਆਪਾਂ ਹੁਣ ਜਿਹਨੂੰ ਟਿਕਟ ਮਿਲ ਚੁੱਕੀ ਹੈ ਕਰਮਜੀਤ ਅਨਮੋਲ ਨੂੰ, ਆਮ ਆਦਮੀ ਪਾਰਟੀ ਤੋਂ ਕਰੀਬ ਚਾਰ ਤੋਂ ਪੰਜ ਵਿਅਕਤੀ ਜਿਹੜੇ ਇਹੋ ਜਿਹੇ ਸੀਗੇ ਚੰਗੇ ਲੈਵਲ ਤੇ, ਜਿਹੜੇ ਕਿ ਦਾਅਵੇਦਾਰੀ ਠੋਕ ਰਹੇ ਸੀਗੇ, ਬਾਜ਼ਾਰਾਂ ਵਿੱਚ ਉਹਨਾਂ ਦੇ ਪੋਸਟਰ ਸ਼ਰੇਆਮ ਲੱਗੇ ਵੇਖੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਗੱਲਬਾਤ ਕੀਤੀ ਜਾਵੇ ਕਾਫੀ ਵੱਡੇ ਚਿਹਰੇ ਵੀ ਨੇ ਜੋ ਕਿ ਸ਼ੁਰੂ ਤੋਂ ਆਮ ਆਦਮੀ ਪਾਰਟੀ ਨਾਲ ਸਟਰਗਲ ਕਰਦੇ ਦਿਖਾਈ ਦਿੱਤੇ, ਪਰ ਉਹਨਾਂ ਸਭ ਨੂੰ ਦਰਕਿਨਾਰ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਕੈਂਡੀਡੇਟ ਇਸ ਵਕਤ ਉਤਾਰਿਆ, ਕਿਤੇ ਨਾ ਕਿਤੇ ਅੰਦਰੂਨੀ ਜਿਹੜੀ ਹੈਗੀ ਹੈ ਵਿਰੋਧਤਾ, ਉਹਦਾ ਸਾਹਮਣੇ ਤੋਂ ਵੀ ਕਿਤੇ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਜਿਹੜੇ ਅੰਦਰਲੀ ਜਿਹੜੀ ਸਮੱਸਿਆਵਾਂ ਨੇ ਉਹਨਾਂ ਤੋਂ ਨਿਜਾਤ ਮਿਲੂਗੀ, ਕਿਉਂਕਿ ਜਿਹੜੇ ਲੋਕ ਚਾਹ ਰਹੇ ਸੀ ਸਾਨੂੰ ਟਿਕਟ ਮਿਲੇ, ਤਾਂ ਜਦੋਂ ਬਾਹਰੀ ਵਿਅਕਤੀ ਉੱਪਰ ਆ ਕੇ ਬੈਠਦਾ, ਕਿਤੇ ਨਾ ਕਿਤੇ ਅੰਦਰ ਜਿਹੜੀ ਹੈਗੀ ਹੈ ਉਹਨਾਂ ਦੁੱਖ ਤਾਂ ਹੁੰਦਾ ਹੀ
ਮੁਹੰਮਦ ਸਦੀਕ ਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਆ? ਕਿਉਂਕਿ ਪਿਛਲੇ ਪੰਜ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਲੋਕਾਂ ਦੀ ਨਾਰਾਜ਼ਗੀ ਇਹ ਰਹੀ ਹੈ ਵੀ ਉਹ ਸਾਨੂੰ ਮਿਲੇ ਨਹੀਂ। ਕਲਾਕਾਰ ਉਹ ਵੀ ਸੀ ਤੇ ਕਲਾਕਾਰ ਹੋਣਾ ਜਿਹੜੇ ਆਏ ਆ ਆਮ ਆਦਮੀ ਪਾਰਟੀ ਦੇ ਉਹ ਵੀ ਆ, ਤੇ ਕੀ ਸੰਸਦ ਫਰੀਦਕੋਟ ਵਾਲਿਆਂ ਨੂੰ ਕਲਾਕਾਰ ਹੀ ਮਿਲਣਗੇ?
ਹੈ। ਦੇਖੋ, ਬੜੀ ਵੱਡੀ ਗੱਲ ਤੁਸੀਂ ਕੀਤੀ ਹੈ। ਮੁਹੰਮਦ ਸਦੀਕ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਵੱਡੀ ਜਿੱਤ ਜਿਹੜੀ ਹੈਗੀ ਫਰੀਦਕੋਟ ਲੋਕਾਂ ਨੇ ਦਿੱਤਾ ਸੀਗਾ, ਪਰ ਉਮੀਦਾਂ ਤੇ ਕਿਤੇ ਨਾ ਕਿਤੇ ਖਰੇ ਨਹੀਂ ਉਤਰੇ ਉਹ। ਜੋ ਲੋਕਾਂ ਨੂੰ ਉਮੀਦ ਸੀਗੀ ਉਹਨਾਂ ਤੋਂ, ਬੇਸ਼ੱਕ ਪਹਿਲੇ ਵਿਧਾਇਕ ਵੀ ਰਹੇ ਨੇ, ਪਰ ਫਰੀਦਕੋਟ ਦੇ ਲੋਕਾਂ ਨੂੰ ਜੋ ਉਮੀਦ ਸੀ ਉਸ ਤੇ ਕਿਤੇ ਨਾ ਕਿਤੇ ਖਰੇ ਨਹੀਂ ਉਤਰੇ। ਫਰੀਦਕੋਟ ਨੂੰ ਟਾਈਮ ਵੀ ਘੱਟ ਦਿੱਤਾ ਗਿਆ, ਤਾਂ ਕੋਈ ਇਹੋ ਜਿਹਾ ਮੁੱਦਾ ਸ਼ਾਇਦ ਨਹੀਂ ਹੈਗਾ ਜਿਸ ਨੂੰ ਕਿ ਉਹਨਾਂ ਨੇ ਬਖੂਬੀ ਜਿਹੜਾ ਹੈਗਾ ਉਠਾਇਆ ਹੋਵੇ, ਜਿਸ ਤੇ ਕੋਈ ਡਿਮਾਂਡ ਉਹਨਾਂ ਦੀ ਪੂਰੀ ਹੋ ਗਈ ਹੋਵੇ। ਬੇਸ਼ੱਕ ਜਿਹੜੇ ਐਮਪੀ ਫੰਡ ਜਿਹੜੇ ਮਿਲਦੇ ਨੇ ਉਹਨਾਂ ਤੇ ਉਹਨਾਂ ਨੇ ਕੰਮ ਜ਼ਰੂਰ ਕੀਤੇ ਨੇ, ਸਕੂਲਾਂ ਵਿੱਚ ਕੁਝ ਪ੍ਰੋਜੈਕਟ ਲਵਾ ਦਿੱਤੇ ਜਾਂ ਹੋਰ ਚੀਜ਼ਾਂ ਕਰਾ ਦਿੱਤੀਆਂ, ਉਹ ਸਭ ਜ਼ਰੂਰ ਕੀਤਾ ਹੈ। ਦੂਜੇ ਪਾਸੇ ਕਰਮਜੀਤ ਅਨਮੋਲ ਦੀ ਗੱਲ ਤੁਸੀਂ ਕੀਤੀ ਹੈ। ਕਰਮਜੀਤ ਅਨਮੋਲ ਜਿਹੜਾ ਹੈਗਾ ਇੱਕ ਯੁਵਾ ਚਿਹਰਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਲੋਕ ਜਾਣ ਲੋਕ ਜਾਣਦੇ ਆ, ਪਰ ਮੁਹੰਮਦ ਸਦੀਕ ਦਾ ਚਿਹਰਾ ਜਿਹੜਾ ਇਹ ਵੀ ਕੋਈ ਛੋਟਾ ਚਿਹਰਾ ਨਹੀਂ ਸੀਗਾ, ਪਰ ਅੱਜ ਦੇ ਜਿਹੜੇ ਲੋਕ ਨੇ ਇਹ ਯੁਵਾ ਨੂੰ ਪਹਿਲ ਦੇ ਰਹੇ ਨੇ, ਤਾਂ ਇੱਕ ਯੁਵਾ ਚਿਹਰਾ ਜਿਹੜਾ ਹੈਗਾ ਦਿੱਤਾ, ਕਿਤੇ ਨਾ ਕਿਤੇ ਇਸ ਚੀਜ਼ ਦਾ ਫਰਕ ਵੀ ਜ਼ਰੂਰ ਦੇਖਣ ਨੂੰ ਮਿਲੇਗਾ।
ਲੋਕ ਜਾਣਦੇ ਆ ਉਹਨਾਂ ਨੂੰ ਇਹ ਐਜ਼ ਏ ਸਟਾਰ ਕਰਕੇ ਤੇ ਹੁਣ ਆਪਾਂ ਗੱਲ ਕਰੀਏ ਬੀਜੇਪੀ ਔਰ ਅਕਾਲੀ ਦਲ ਦੀ, ਹੁਣ ਜਾਣਗੇ ਵੋਟਾਂ ਲੈਣ ਵਾਸਤੇ ਅਕਾਲੀ ਦਲ ਔਰ ਬੀਜੇਪੀ ਦੇ ਸੀਟ ਤੇ, ਤੇ ਕਿੰਨਾ ਕੁ ਆਪਾਂ ਨੂੰ ਇਹਦਾ ਫਰਕ ਦੇਖਣ ਨੂੰ ਮਿਲੇਗਾ, ਕਿਉਂਕਿ ਕਿਤੇ ਨਾ ਕਿਤੇ ਬੀਜੇਪੀ ਤੋਂ ਕਿਸਾਨ ਤਾਂ ਨਾਰਾਜ਼ ਹੈਗੇ ਆ?
ਦੇਖੋ ਬਿਲਕੁਲ, ਜਿਵੇਂ ਹੁਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਸੀ, ਉੱਥੇ ਸੁਨੀਲ ਜਾਖੜ ਜੋ ਉਹਨਾਂ ਨੇ ਸਪੀਚ ਕੀਤੀ ਹੈ, ਉਹ ਤੋਂ ਕਿਤੇ ਨਾ ਕਿਤੇ ਕਲੀਅਰ ਜ਼ਰੂਰ ਹੋ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਅਧਿਕਾਰਿਕ ਤੌਰ ਤੇ ਵੱਡਾ ਐਲਾਨ ਹੋ ਸਕਦਾ ਹੈ ਅਕਾਲੀ ਦਲ ਬੀਜੇਪੀ ਨੂੰ ਲੈ ਕੇ ਕਿ ਇਕੱਠੇ ਚੋਣਾਂ ਲੜ ਸਕਦੇ ਨੇ। ਇਸ ਤੋਂ ਉਮੀਦ ਜਿਹੜੀ ਹੈਗੀ ਜਤਾਈ ਜਾ ਰਹੀ ਹੈ ਉਸ ਦਿਨ ਦੀ ਸਪੀਚ ਤੋਂ ਬਾਅਦ। ਦੂਜੇ ਇੱਕ ਦੂਜੇ ਦੇ ਖਿਲਾਫ ਵੀ ਬੋਲਦੇ ਨਹੀਂ ਦਿਖਾਈ ਦੇ ਰਹੇ, ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਜੇਕਰ ਬੀਜੇਪੀ ਜਿਹੜੀ ਹੈਗੀ ਹੈ ਕਿਸਾਨਾਂ ਦਾ ਮਸਲਾ ਹੱਲ ਕਰ ਦਿੰਦੀ ਹੈ, ਬੇਸ਼ੱਕ ਪ੍ਰਪੋਜ਼ਲ ਦਿੱਤਾ ਸੀਗਾ ਹੁਣ ਫਿਰ ਉਹਨਾਂ ਨੇ ਕਿ ਪੰਜ ਫਸਲਾਂ ਤੇ ਜਿਹੜੀ ਹੈਗੀ ਐਮਐਸਪੀ ਅਸੀਂ ਦੇ ਦਿੰਦੇ ਆ, ਪਰ ਕਿਸਾਨਾਂ ਨੇ ਉਸ ਨੂੰ ਠੁਕਰਾ ਦਿੱਤਾ ਸੀਗਾ। ਜੇ ਬੀਜੇਪੀ ਕਿਸਾਨਾਂ ਵਾਲੇ ਫੈਕਟਰ ਤੇ ਖੇਡਦੀ ਹੈ, ਉਹਨਾਂ ਦੀ ਕਿਤੇ ਨਾ ਕਿਤੇ ਮੰਗ ਜਿਹੜੀ ਹੈਗੀ ਹੈ ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਸਿੱਧੇ ਤੌਰ ਤੇ ਕਿਸਾਨਾਂ ਜਿਹੜਾ ਵੋਟ ਬੈਂਕ ਹੈ ਉਹ ਵੀ ਕਿਤੇ ਨਾ ਕਿਤੇ ਬੀਜੇਪੀ ਨਾਲ ਜੁੜੇਗਾ। ਹਿੰਦੂ ਵੋਟ ਬੈਂਕ ਦੀ ਗੱਲ ਕੀਤੀ ਜਾਵੇ ਤਾਂ ਉਹ ਤਾਂ ਬੀਜੇਪੀ ਨਾਲ ਸ਼ਹਿਰੀ ਵੋਟ ਜਿਹੜੀ ਹੈਗੀ ਉਹ ਜੁੜਦੀ ਹੀ ਜੁੜਦੀ ਹੈਗੀ ਹੈ। ਪਰ ਜੇਕਰ ਅਕਾਲੀ ਦਲ ਅਤੇ ਬੀਜੇਪੀ ਇਕੱਠੇ ਲੜਦੇ ਆ ਤਾਂ ਕਿਹਾ ਜਾ ਸਕਦਾ ਕਿ ਵੱਡੀ ਟੱਕਰ ਜਿਹੜੀ ਹੈਗੀ ਹਰ ਇੱਕ ਸੀਟ ਤੇ ਦਿੱਤੀ ਜਾਵੇਗੀ।
ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਨਾਲ ਗੱਠਜੋੜ ਕਰ ਲਿਆ, ਪਰ ਪੰਜਾਬ 'ਚ ਕਿਤੇ ਗੱਠਜੋੜ ਨਜ਼ਰ ਨਹੀਂ ਆ ਰਿਹਾ, ਕਿਉਂਕਿ ਆਪਦੇ ਆਪਦੀ ਸੀਟਾਂ ਦੇ ਆਪਦੇ ਆਪਦੇ ਕੈਂਡੀਡੇਟ ਇਹ ਬ- ਖੜੇ ਕਰ ਰਹੇ ਹੈਗੇ ਆ। ਕੀ ਅਗਰ ਇਹਨਾਂ ਦਾ ਕੋਈ, ਅਗਰ ਕਾਂਗਰਸ ਦਾ ਅ, ਨੁਮਾਇੰਦਾ ਅਲੱਗ ਖੜਾ ਹੁੰਦਾ, ਆਮ ਆਦਮੀ ਪਾਰਟੀ ਦਾ ਅਲੱਗ ਖੜਾ ਹੁੰਦਾ, ਤੇ ਵੋਟ ਸ਼ੇਅਰਿੰਗ ਹੋਏਗੀ ਨਾ?
ਦੇਖੋ, ਸਮਝਣ ਦੀ ਲੋੜ ਇੱਥੇ ਜਿਹੜੀ ਇਹ ਹੈਗੀ ਹੈ, ਜੇਕਰ ਇਹ ਅੱਡ ਅੱਡ ਵੀ ਲੜਦੇ ਆ, ਕਿਉਂਕਿ ਪੰਜਾਬ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਇਹ ਐਕਸੈਪਟ ਨਹੀਂ ਕੀਤਾ ਕਿ ਇਹਨਾਂ ਨਾਲ ਗਠਬੰਧਨ ਕੀਤਾ ਜਾਵੇ, ਕਿਉਂਕਿ ਸ਼ਾਇਦ ਕੋਈ ਕੋਈ ਲੀਡਰ ਬਚਿਆ ਕਾਂਗਰਸ ਦਾ ਜਿਨ੍ਹਾਂ ਨੂੰ ਜਿਨ੍ਹਾਂ ਤੇ ਮਾਰ ਨਾ ਪਈ ਹੋਵੇ, ਵਿਜੀਲੈਂਸ ਦਾ ਜਿਨ੍ਹਾਂ ਦਾ ਚੱਕਰ ਨਾ ਪਿਆ ਹੋਵੇ। ਤਕਰੀਬਨ ਗੇੜਾ ਇੱਕ ਇੱਕ ਲਾ ਚੁੱਕੇ ਨੇ, ਕਈਆਂ ਦੇ ਹਜੇ ਵੀ ਮੁਕੱਦਮੇ ਚੱਲ ਰਹੇ ਨੇ। ਤਾਂ ਪੰਜਾਬ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਪਸੰਦ ਨਹੀਂ ਕੀਤਾ ਕਿ ਆਮ ਆਦਮੀ ਪਾਰਟੀ ਨਾਲ ਗਠਬੰਧਨ ਕੀਤਾ ਜਾਵੇ। ਤਾਂ ਦੂਜੀ ਗੱਲ ਇਹ ਹੈਗੀ ਹੈ ਕਿ ਇੱਥੇ ਇਹਨਾਂ ਨੇ ਗਠਬੰਧਨ ਨਹੀਂ ਕੀਤਾ, ਪਰ ਉੱਤੇ ਜਿਹੜਾ ਹੈਗਾ ਗੱਲਾਂ ਚੱਲ ਰਹੀਆਂ ਨੇ ਕਿ ਗਠਬੰਧਨ ਦੀਆਂ ਇਹਨਾਂ ਦੀਆਂ ਪੂਰੀਆਂ ਨੇ। ਪਰ ਜੇਕਰ ਸੀਟਾਂ ਕੋਈ ਨਿਕਲ ਜਾਂਦੀਆਂ ਨੇ, ਕਾਂਗਰਸ ਕੱਢਦੀ ਹੈ ਜਾਂ ਆਮ ਆਦਮੀ ਪਾਰਟੀ ਕੱਢਦੀ ਹੈ, ਤਾਂ ਉੱਥੇ ਜਾ ਕੇ ਜ਼ਰੂਰ ਬੈਨੀਫਿਟ ਕਿਤੇ ਨਾ ਕਿਤੇ ਲੈ ਸਕਦੇ ਇਹ ਲੋਕ ਕਿ ਸਾਡੀਆਂ ਸੀਟਾਂ ਜਿਵੇਂ ਗਿਣਤੀ ਦੀ ਗੱਲ ਕੀਤੀ ਜਾਵੇ, ਉੱਥੇ ਜ਼ਰੂਰ ਰਲ ਕੇ ਜਿਹੜਾ ਆਪਣਾ ਇਹ ਪੱਤਾ ਕਰ ਸਕਦੇ।
ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਇੱਕ ਛ- ਛੋਟੀ ਡਿਸਟ੍ਰਿਕਟ ਹੋਣ ਕਰਕੇ ਕੋਈ ਡਿਵੈਲਪਮੈਂਟ ਨਹੀਂ ਹੋਈ ਇੱਥੇ, ਕੋਈ ਫੈਕਟਰੀ ਨਹੀਂ ਲੱਗੀ। ਆਮ ਆਦਮੀ ਪਾਰਟੀ ਨੇ ਦਾਅਵੇ ਤਾਂ ਕੀਤੇ ਸੀ ਵੀ ਇਹ ਰੋਜ਼ਗਾਰ ਪੈਦਾ ਕਰਾਂਗੇ, ਲੇਕਿਨ ਅ, ਕਿਤੇ ਨਜ਼ਰ ਨਹੀਂ ਆਇਆ ਹੈਗਾ। ਤੇ ਅਗਰ ਸੰਸਦ ਦੀ ਗੱਲ ਕੀਤੀ ਜਾਵੇ ਤਾਂ ਸੰਸਦ ਦਾ ਵੀ ਕੋਈ ਐਮਪੀ ਫੰਡ ਨਜ਼ਰ ਨਹੀਂ ਆ ਰਿਹਾ।
ਅ, ਬਿਲਕੁਲ, ਦੇਖੋ ਫਰੀਦਕੋਟ ਅ, ਜਦੋਂ ਅ, ਕੋਈ ਵੀ ਚਾਹੇ ਮੰਤਰੀ ਗੱਲ ਕੀਤੀ ਜਾਵੇ, ਕਿਸੇ ਸਰਕਾਰ ਤੇ ਸੱਤਾ ਵਿੱਚ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਇੱਥੇ ਆਉਂਦੇ ਰਹੇ ਨੇ ਜਾਂ ਤਮਾਮ ਚਿਹਰੇ ਜਿਹੜੇ ਨੇ, ਸਭ ਤੋਂ ਵੱਡਾ ਮਸਲਾ ਸੀਗਾ ਇੱਥੇ ਸ਼ੂਗਰ ਮਿਲ ਦਾ।
ਹੂੰ
ਉਸੇ ਮੈਦਾਨ ਵਿੱਚ ਖੜ ਕੇ ਕੈਪਟਨ ਅਮਰਿੰਦਰ ਸਿੰਘ ਬੋਲਦੇ ਰਹੇ ਨੇ ਕਿ ਅਸੀਂ ਸ਼ੂਗਰ ਮਿਲ ਚਲਾਵਾਂਗੇ। ਸਰਕਾਰ ਵੀ ਅੱਗੇ ਚਲੀ ਗਈ, ਸਾਰਾ ਕੁਝ ਹੋਇਆ, ਪਰ ਇੱਕੋ ਇੱਕ ਜਿਹੜੀ ਇੰਡਸਟਰੀ ਸੀਗੀ ਸ਼ੂਗਰ ਮਿਲ ਵੱਡੀ ਜਿਹੜੀ ਫਰੀਦਕੋਟ ਵਿੱਚ ਚੱਲਦੀ ਸੀ, ਉਹ ਇਸ ਵਕਤ ਬਿਲਕੁਲ ਖਤਮ ਹੋ ਚੁੱਕੀ ਹੈ।
ਕੋਟਕਪੂਰਾ ਵੀ ਇੱਕ ਕਾਟਨ ਮਿਲ ਏਸ਼ੀਆ ਦੇ ਵਿੱਚ ਮਸ਼ਹੂਰ ਸੀਗੀ, ਉਹ ਵੀ ਕਿਤੇ ਨਾ ਕਿਤੇ ਅਲੋਪ ਹੋ ਗਈ ਹੈ।
ਬਿਲਕੁਲ ਦੇਖ- ਬਿਲਕੁਲ ਅਲੋਪ ਹੋ ਗਈ ਹੈ। ਤਾਂ ਬਿਜ਼ਨਸ ਨੂੰ ਲੈ ਕੇ ਕੁਝ ਨਵਾਂ ਜਿਹੜਾ ਹੈਗਾ ਇਸ ਇਲਾਕੇ ਵਿੱਚ ਨਹੀਂ ਆਇਆ। ਤਾਂ ਕਿਹਾ ਜਾ ਸਕਦਾ ਹੈ ਕਿ ਲੋਕ ਜਿਹੜੇ ਨੇ ਫਰੀਦਕੋਟ ਦੇ ਵੋਟਰ ਬਹੁਤ ਸਿਆਣੇ ਨੇ, ਬਹੁਤ ਸਮਝਦਾਰ ਵੋਟਰਾਂ ਵਿੱਚ ਗਿਣਿਆ ਜਾਂਦਾ ਫਰੀਦਕੋਟ ਦੇ ਲੋਕਾਂ ਨੂੰ, ਤਾਂ ਬਹੁਤ ਸੋਚ ਸਮਝ ਕੇ ਵੋਟ ਕਰਨਗੇ। ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਜਿਹੜੀ ਸਾਇਲੈਂਟ ਵੋਟ ਹੈਗੀ ਹੈ, ਅਸੀਂ ਜਿਵੇਂ ਜਲੰਧਰ ਇਲੈਕਸ਼ਨ ਕਵਰ ਕੀਤਾ ਤਾਂ ਉੱਥੇ ਵੇਖਿਆ ਕਿ ਲੋਕ ਜਿਹੜੇ ਖੁੱਲ੍ਹ ਕੇ ਨਹੀਂ ਬੋਲ ਰਹੇ ਸੀਗੇ, ਪਰ ਜੋ ਸਾਇਲੈਂਟ ਵੋਟ ਪਈ ਹੈ ਤਾਂ ਆਮ ਆਦਮੀ ਪਾਰਟੀ ਨੂੰ ਪਈ ਹੈ। ਤਾਂ ਸਾਇਲੈਂਟ ਵੋਟ ਜਿਹੜੀ ਹੈਗੀ ਹੈ ਉਸ ਵੱਲ ਲੀਡਰਾਂ ਨੂੰ ਧਿਆਨ ਜ਼ਰੂਰ ਦੇਣਾ ਪੈਣਾ ਹੈ ਕਿ ਲੋਕ ਜਿਹੜੇ ਨਾਲ ਨੇ ਉਹ ਅਸਲ ਵਿੱਚ ਨਾਲ ਨੇ ਜਾਂ ਫਿਰ ਕਿਸੇ ਹੋਰ ਪਾਸੇ ਨਿਗਾਹ ਉਹਨਾਂ ਦੀ ਹੈਗੀ ਹੈ। ਸਾਇਲੈਂਟ ਵੋਟ ਜਿਹੜੀ ਹੈਗੀ ਉਸ ਦਾ ਵੱਲ ਧਿਆਨ ਜਿਹੜਾ ਹੈਗਾ ਉਹ ਜ਼ਰੂਰ ਦੇਣਾ ਪਵੇਗਾ, ਕਿਉਂਕਿ ਸਾਇਲੈਂਟ ਵੋਟ ਨੇ ਹੀ ਪਾਸਾ ਜਿਹੜਾ ਹੈਗਾ ਇਸ ਵਾਰ ਵੀ ਪਲਟਣਾ ਹੈ।
ਆਪਣੇ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਇਲਾਕੇ ਦੇ ਵਿੱਚ ਜ਼ਿਆਦਾ ਸਿੱਖ ਔਰ ਹਿੰਦੂ ਵੋਟ ਜ਼ਿਆਦਾ ਹੈਗੀ ਹੈ, ਮੁਸਲਮਾਨ ਬਹੁਤ ਬਹੁਤ ਘੱਟ ਹੈਗੀ ਹੈ। ਤੇ ਇੱਕ ਰਾਮ ਮੰਦਿਰ ਦਾ ਵੀ ਇਫੈਕਟ ਹੋਏਗਾ ਇਸ ਵਾਰ, ਬੀਜੇਪੀ ਨੂੰ ਉਹਦਾ ਲਾਭ ਤਾਂ ਮਿਲੇਗਾ ਹੀ ਮਿਲੇਗਾ, ਹਿੰਦੂ ਵੋਟ ਤਾਂ ਮਿਲੇਗੀ ਮਿਲੇਗੀ ਉਹਨਾਂ ਨੂੰ।
ਜੀ ਦੇਖੋ ਦੇਖੋ ਤੁਹਾਨੂੰ ਯਾਦ ਹੋਣਾ ਜਿਸ ਵਕਤ ਰਾਮਨਗਰੀ ਵਿੱਚ ਸਾਰਾ ਕੁਝ ਹੁੰਦਾ ਹੈ ਹਨਾ, ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ, ਤਾਂ ਉਸ ਵਕਤ ਪੂਰੇ ਪੰਜਾਬ ਦਾ ਸ਼ਾਇਦ ਕੋਈ ਸ਼ਹਿਰ ਹੋਵੇਗਾ ਜਿੱਥੇ ਕਿ ਵੱਡੀਆਂ ਯਾਤਰਾਵਾਂ ਨਾ ਨਿਕਲੀਆਂ ਹੋਣ। ਫਰੀਦਕੋਟ ਦੀ ਗੱਲ ਕਰੀਏ ਤਾਂ ਪੂਰੇ ਫਰੀਦਕੋਟ ਨੂੰ ਸਜਾਇਆ ਗਿਆ ਸੀ ਉਸ ਵਕਤ, ਵੱਡੀਆਂ ਯਾਤਰਾਵਾਂ ਨਿਕਲੀਆਂ ਸੀਗੀਆਂ, ਹਰ ਇੱਕ ਨੇ ਪਿਆਰ ਕੀਤਾ ਸੀਗਾ, ਹਰ ਇੱਕ ਨੇ ਸਵਾਗਤ ਕੀਤਾ ਸੀ, ਚਾਹੇ ਕੋਈ ਸਿੱਖ ਹੈ, ਮੁਸਲਮਾਨ ਹੈ ਜਾਂ ਹਿੰਦੂ ਹੈ, ਸਭ ਨੇ ਖੁਸ਼ੀ ਮਨਾਈ ਸੀ ਉਸ ਚੀਜ਼ ਦੀ। ਤਾਂ ਯਕੀਨਨ ਜਿਹੜਾ ਹੈਗਾ ਉਸ ਦਾ ਫੈਕਟਰ ਜ਼ਰੂਰ ਕਿਤੇ ਨਾ ਕਿਤੇ ਇਫੈਕਟ ਜ਼ਰੂਰ ਪਊਗਾ, ਕਿਉਂਕਿ ਜਦੋਂ ਪ੍ਰਚਾਰ ਹੋਵੇਗਾ ਤਾਂ ਉਸ ਵਕਤ ਜ਼ਿਕਰ ਵੀ ਜ਼ਰੂਰ ਕੀਤਾ ਜਾਵੇਗਾ, ਤਾਂ ਹਿੰਦੂ ਵੋਟ ਬੈਂਕ ਜਿਹੜੀ ਹੈਗੀ ਉਹ ਕਾਫੀ ਆਕਰਸ਼ਿਤ ਹੋਣ ਵਾਲੀ ਹੈ।
ਮੇਰੀ ਕੁਝ ਰੋਜ਼ਗਾਰ ਵਪਾਰੀਆਂ ਨਾਲ ਗੱਲ ਹੋਈ ਹੈ, ਕੁਝ ਆਮ ਲੋਕਾਂ ਨਾਲ ਵੀ ਗੱਲ ਹੋਈ ਹੈ, ਉਹ ਕਿਤੇ ਨਾ ਕਿਤੇ ਇਸ ਗੱਲ ਤੇ ਨਾਰਾਜ਼ ਸੀਗੇ ਵੀ ਸਾਡੇ ਇਲਾਕੇ ਨੂੰ ਕੋਈ ਵੀ ਸੰਸਦ ਆ ਜਾਂਦਾ ਉਹ ਇਗਨੋਰ ਕਰ ਦਿੰਦਾ ਹੈਗਾ। ਪਤਾ ਨਹੀਂ ਸੰਸਦ ਦੀ ਮੌਜੂਦਗੀ ਨਾ ਹੋਣ ਉਹ ਵੱਡਾ ਕਾਰਨ ਹੈ ਜਾਂ ਫੰਡਿੰਗ ਨਹੀਂ ਆ ਰਹੀ ਹੈ। ਉਹ ਕਿਸ ਤਰ੍ਹਾਂ ਦੇਖਦੇ ਹੋ ਵੀ ਸੰਸਦ ਦੀ ਮੌਜੂਦਗੀ ਨੂੰ ਜ਼ਿਆਦਾ ਲੋਕ ਉਹ ਕਰ ਰਹੇ ਹੈਗੇ ਵੀ ਉਹ ਮਿਲ ਨਹੀਂ ਰਹੇ ਲੋਕਾਂ ਨੂੰ, ਆਉਂਦੇ ਆ ਆਪਣਾ ਕੰਮ ਕਰਕੇ ਨਿਕਲ ਜਾਂਦੇ ਆ, ਲੋਕਾਂ ਨਾਲ ਮਿਲਣੀ ਉਹਨਾਂ ਦੀ ਬਹੁਤ ਘੱਟ ਹੈ। ਇਸ ਕਰਕੇ ਕਿਤੇ ਨਾ ਕਿਤੇ ਵਪਾਰੀ ਆਪਣਾ ਕੋਈ ਦੁੱਖ ਨਹੀਂ ਬਿਆਨ ਕਰ ਸਕਦੇ ਹੈਗੇ, ਕਿਉਂਕਿ ਉਹਨਾਂ ਨੂੰ ਟੈਕਸ ਤੋਂ ਛੋਟ ਉਹ ਕਹਿੰਦੇ ਸਾਨੂੰ ਨਹੀਂ ਮਿਲੀ ਹੈਗੀ ਹੈ, ਤੇ ਕਈ ਕਿਤੇ ਨਾ ਕਿਤੇ ਵਪਾਰੀ ਵਰਗ ਬਹੁਤ ਨਾਰਾਜ਼ ਹੈ।
ਦੇਖੋ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਅੱਜ ਦਾ ਸਮਾਂ ਜਿਹੜਾ ਹੈ ਨਾ, ਇਸ 'ਚ ਦਿਖਾਣਾ ਪੈਂਦਾ ਕਿ ਅਸੀਂ ਆਹ ਕੀਤਾ, ਤੁਹਾਨੂੰ ਦਿਖਾ ਰਹੇ ਅਸੀਂ ਇਹ ਕੀਤਾ। ਅਕਸਰ ਕੀ ਹੁੰਦਾ ਕਈ ਵਾਰ ਕਿ ਕਈ ਯੋਜਨਾਵਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹਦਾ ਕਿ ਬੈਨੀਫਿਟ ਚੁੱਪਚਾਪ ਹੁੰਦਾ, ਪਰ ਉਹਨੂੰ ਪਬਲਿਸਾਈਜ਼ ਨਹੀਂ ਕੀਤਾ ਜਾਂਦਾ, ਉਹਨੂੰ ਪ੍ਰਦਰਸ਼ਿਤ ਨਹੀਂ ਕੀਤਾ ਜਾਂਦਾ ਉਹਨੂੰ, ਤਾਂ ਕਿਤੇ ਨਾ ਕਿਤੇ ਉਹ ਵੀ ਫੈਕਟਰ ਰਹਿੰਦਾ ਹੈ। ਦੂਜੇ ਪਾਸੇ ਲੋਕਾਂ ਨੇ ਗੱਲ ਕੀਤੀ ਹੈ ਕਿ ਜਦੋਂ ਤੱਕ ਸਿੱਧੇ ਤੌਰ ਤੇ ਆਪਾਂ ਜੇਕਰ ਸਮਝੀਏ ਤਾਂ ਜਦੋਂ ਤੱਕ ਲੋਕਾਂ ਦੇ ਵਿੱਚ ਦਾ ਚਿਹਰਾ ਜਿਹੜਾ ਹੈਗਾ ਉਹ ਨਹੀਂ ਜਿੱਤਦਾ, ਉਸ ਨੂੰ ਲੋਕ ਨਹੀਂ ਜਿਤਾਉਂਦੇ, ਜਦੋਂ ਤੱਕ ਉਹਨਾਂ ਦਾ ਆਪ ਦਾ ਜਿਹੜਾ ਬੰਦਾ ਹੈਗਾ ਅਤੇ ਜਾ ਕੇ ਉਹ ਨਾ ਬਦਲੇ ਅੱਗੇ ਉੱਤੇ ਬਣੇ ਬਾਅਦ, ਤਾਂ ਜਾ ਕੇ ਲੋਕਾਂ ਦੇ ਮਨ ਵਿੱਚ ਕਿਤੇ ਸੰਤੁਸ਼ਟੀ ਹੋ ਸਕਦੀ ਹੈ ਕਿ ਹਾਂ ਸਾਡੇ ਕੰਮ ਹੋਣਗੇ, ਸਾਡਾ ਲੀਡਰ ਸਾਡੇ ਵਿਚਕਾਰ ਹੈਗਾ, ਉਸਨੇ ਆਹ ਕੁਛ ਕੀਤਾ ਹੈ। ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਹੁਣ ਦੱਸਣ ਨੂੰ ਤਾਂ ਲੀਡਰ ਦੱਸ ਰਹੇ ਨੇ, ਪਿੱਛੇ ਜਿਹੇ ਐਮਪੀ ਸਾਹਿਬ ਦੱਸ ਰਹੇ ਸੀਗੇ ਕਿ ਅਸੀਂ ਇੰਨਾ ਕਰੋੜ ਰੁਪਇਆ ਜਿਹੜਾ ਖਰਚ ਕੀਤਾ ਹੈ, ਬਟ ਉਹ ਦਿਖਾਈ ਨਹੀਂ ਦੇ ਰਿਹਾ ਕਿੱਥੇ ਖਰਚ ਕੀਤਾ। ਤਾਂ ਇਹ ਸਭ ਤੋਂ ਵੱਡਾ ਇਫੈਕਟ ਹੈਗਾ ਅੱਜ ਦੇ ਸਮੇਂ ਵਿੱਚ, ਤੁਹਾਨੂੰ ਦਿਖਾਣਾ ਪਵੇਗਾ ਕਿ ਤੁਸੀਂ ਕੀ ਕੀਤਾ।
ਫਰੀਦਕੋਟ ਵਿਰਾਸਤੀ ਰਿਆਸ ਤੇ ਰਿਆਸਤੀ ਸ਼ਹਿਰ ਹੈਗਾ, ਲੇਕਿਨ ਇਹਨਾਂ ਨੇ ਜਿੰਨੇ ਵੀ ਨੇਤਾ ਇੱਥੇ ਆਏ ਆ ਸਭ ਆਪਣੇ ਆਪਣੀ ਵੋਟ ਬੈਂਕ ਇਕੱਠੀ ਕੀਤੀ ਔਰ ਚਲੇ ਗਏ ਆ।
ਡਿਵੈਲਪਮੈਂਟ ਕਰਕੇ ਬਹੁਤ ਪਿੱਛੇ ਰਹਿ ਗਿਆ ਹੈਗਾ। ਤੇ ਹੁਣ ਗੱਲ ਕਰੀਏ, ਇੱਥੇ ਬਾਬਾ ਫਰੀਦ ਯੂਨੀਵਰਸਿਟੀ ਵੀ ਹੈਗੀ ਹੈ, ਮੈਡੀਕਲ ਕਾਲਜ ਵੀ ਹੈਗਾ, ਵੱਡੇ ਵੱਡੇ ਅਦਾਰੇ ਇੱਥੇ ਹੈਗੇ ਆ, ਲੇਕਿਨ ਕਿਤੇ ਨਾ ਕਿਤੇ ਰੋਜ਼ਗਾਰ ਨੂੰ ਬਹੁਤ ਪਿੱਛੇ ਛੱਡਿਆ ਜਾ ਰਿਹਾ, ਰੋਜ਼ਗਾਰ ਮਿਲਣਾ ਬਹੁਤ ਔਖਾ। ਨਸ਼ਾ ਫਰੀਦਕੋਟ ਦੇ ਵਿੱਚ ਤੁਸੀਂ ਦੇਖਿਆ ਵੀ ਨੌਜਵਾਨਾਂ ਦੀ ਕਾਫੀ ਮੌਤਾਂ ਹੋ ਗਈਆਂ। ਸਰਕਾਰਾਂ ਵੱਡੀਆਂ ਵੱਡੀਆਂ ਦਾਅਵੇ ਕਰਦੀਆਂ ਵੀ ਅਸੀਂ ਰੋਜ਼ਗਾਰ ਪੈਦਾ ਕਰਾਂਗੇ, ਨਸ਼ਾ ਦੂਰ ਕਰਾਂਗੇ। ਰੋਜ਼ਗਾਰ ਪੈਦਾ ਕਰਨ ਤੇ ਨਸ਼ਾ ਘਟੂਗਾ ਕਿ ਦੇਖਦੇ ਹੋ?
ਬਿਲਕੁਲ, ਦੇਖੋ, ਜਦੋਂ ਕੋਈ ਵਿਅਕਤੀ ਹੈਗਾ ਉਹ ਬਿਜ਼ੀ ਹੋ ਜਾਊਗਾ ਆਪਣੀ ਲਾਈਫ ਵਿੱਚ, ਉਸ ਨੂੰ ਕੰਮ ਮਿਲ ਜਾਊਗਾ, ਤਾਂ ਕਿਤੇ ਨਾ ਕਿਤੇ ਲੋਕਾਂ ਦਾ ਧਿਆਨ ਜ਼ਰੂਰ ਡਾਈਵਰਟ ਹੋਊਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ, ਹਰ ਇੱਕ ਵਾਰ ਜਿਹੜਾ ਮਸਲਾ ਜਦੋਂ ਵੀ ਕੋਈ ਚੱਲਦਾ ਹੈ ਤਾਂ ਉਸ ਵਕਤ ਚਰਚਾਵਾਂ ਜ਼ਰੂਰ ਕੀਤੀਆਂ ਜਾਂਦੀਆਂ ਨੇ ਕਿ ਨਸ਼ਾ ਖਤਮ ਕੀਤਾ ਜਾਵੇਗਾ। ਹਰ ਇੱਕ ਮੈਨੀਫੈਸਟੋ ਵਿੱਚ ਵੀ ਗੱਲ ਹੁੰਦੀ ਹੈ ਕਿ ਨਸ਼ਾ ਖਤਮ ਹੋਵੇਗਾ, ਪਰ ਅਸਲ ਤਸਵੀਰ ਜਿਹੜੀ ਸਾਹਮਣੇ ਆਉਂਦੀ ਹੈ, ਜਦੋਂ ਵੀ ਕੋਈ ਪਾਰਟੀ ਸੱਤਾ ਵਿੱਚ ਆ ਜਾਂਦੀ ਹੈ ਤਾਂ ਉਹਨਾਂ ਸਾਰੀ ਚੀਜ਼ਾਂ ਨੂੰ ਭੁਲਾ ਦਿੱਤਾ ਜਾਂਦਾ ਹੈ ਜਿਸ ਦੇ ਆਧਾਰ ਤੇ ਸਰਕਾਰ ਬਣੀ ਹੁੰਦੀ ਹੈ। ਤਾਂ ਨਸ਼ੇ ਦਾ ਫੈਕਟਰ ਜਿਹੜਾ ਹੈਗਾ ਪੂਰੇ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਇਫੈਕਟ ਕਰਦਾ ਹੈ। ਬੇਸ਼ੱਕ ਹੁਣ
ਭਗਵੰਤ ਮਾਨ ਸਰਕਾਰ ਜਦੋਂ ਆਈ ਸੀ, ਉਹਨਾਂ ਨੇ ਵਾਅਦੇ ਕੀਤੇ ਸੀ ਅਸੀਂ ਥੋੜੇ ਦਿਨਾਂ 'ਚ ਹੀ ਖਤਮ ਕਰ ਦਾਂਗੇ। ਕੈਪਟਨ ਨੇ ਵੀ ਕਿਹਾ ਸੀ ਵੀ ਅਸੀਂ ਸੱਤਾ ਵਿੱਚ ਆਵਾਂਗੇ ਤਾਂ ਖਤਮ ਕਰ ਦਾਂਗੇ, ਪਰ ਕਿਤੇ ਗਰਾਊਂਡ ਲੈਵਲ ਤੇ ਕੋਈ ਕ- ਦਿਸਿਆ ਨਹੀਂ।
ਬਿਲਕੁਲ, ਦੇਖੋ, ਯੋਜਨਾਵਾਂ ਸਰਕਾਰ ਜ਼ਰੂਰ ਬਣਾਉਂਦੀ ਹੈ, ਪਰ ਕਾਫੀ ਲੋਕ ਪਕੜੇ ਵੀ ਜਾਂਦੇ ਨੇ। ਸਿਰਫ ਪਕੜੇ ਜਾਣਾ, ਐਫ I R ਕਰਨਾ ਜਿਹੜਾ ਨੇ, ਇਹ ਮਸਲੇ ਦਾ ਹੱਲ ਨਹੀਂ ਹੈ। ਜਦੋਂ ਤੱਕ ਪੀੜਿਤ ਵਿਅਕਤੀ ਨੂੰ ਤੁਸੀਂ ਮੋਟੀਵੇਟ ਨਹੀਂ ਕਰੋਗੇ। ਬੇਸ਼ੱਕ ਭਗਵੰਤ ਮਾਨ ਸਾਹਿਬ ਦੀ ਗੱਲ ਤੁਹਾਨੂੰ ਯਾਦ ਹੋਣੀ, ਬੜੀ ਅੱਛੀ ਗੱਲ ਕਹੀ ਸੀ ਕਿ ਕਿ ਜਿਹੜੇ ਲੋਕ ਨਸ਼ਾ ਛੱਡ ਕੇ ਅੱਗੇ ਆਉਣਗੇ ਉਹਨਾਂ ਨੂੰ ਅਸੀਂ ਕੰਮ ਦਿਆਂਗੇ, ਉਹਨਾਂ ਨੂੰ, ਤਾਂ ਕਿ ਉਹ ਦੂਜੇ ਨਸ਼ੇੜੀ ਵਿਅਕਤੀਆਂ ਨੂੰ ਮੋਟੀਵੇਟ ਕਰ ਸਕਣ। ਉਹਨਾਂ ਨੂੰ ਇੱਕ ਇੰਸਟ੍ਰਕਟਰ ਦੀ ਜੋਬ ਦਿੱਤੀ ਜਾਵੇਗੀ ਤਾਂ ਕਿ ਉਹਨਾਂ ਨੂੰ ਮੋਟੀਵੇਟ ਕਰ ਸਕਣ ਕਿ ਨਸ਼ੇ ਚੋਂ ਬਾਹਰ ਕਿਵੇਂ ਆਇਆ ਜਾ ਸਕਦਾ ਹੈ। ਪਰ ਉਹ ਚੀਜ਼ਾਂ ਤੋਂ ਕਿਤੇ ਨਾ ਕਿਤੇ ਨੌਜਵਾਨ ਪਿੱਛੇ ਨੇ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਕੰਮ ਨਹੀਂ ਮਿਲਿਆ ਵਾਲਾ।
ਰੋਜ਼ਗਾਰ ਨਹੀਂ ਮਿਲ ਰਿਹਾ।
ਤਾਂ ਉਸ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਹੈਗੀ ਹੈ, ਆਪਾਂ ਇਹ ਕਹਿ ਸਕਦੇ ਹਾਂ ਕਿ ਜੋ ਸਰਕਾਰਾਂ ਨੇ ਕਿਹਾ ਸੀਗਾ ਉਹ ਨਹੀਂ ਕੀਤਾ, ਜਿਸ ਦੇ ਕਰਕੇ ਲੋਕਾਂ ਦੇ ਵਿੱਚ ਸਵਾਲ ਜਿਹੜਾ ਪੈਦਾ ਹੋਣਾ ਲਾਜ਼ਮੀ ਹੈ।
ਪੰਜਾਬ 'ਚ ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ, ਕਿਉਂਕਿ ਸਰਕਾਰਾਂ ਇਹਨਾਂ ਨੂੰ ਲੈ ਕੇ ਹੀ ਸਰਕਾਰਾਂ ਮਨਾਉਂਦੀਆਂ ਹੈਗੀਆਂ। ਜੋ ਵੀ ਪਾਰਟੀ ਆਂਦੀ ਹੈ ਨਸ਼ੇ ਦੇ ਮੁੱਦੇ ਨੂੰ, ਬੇਰੁਜ਼ਗਾਰੀ ਨੂੰ ਲੈ ਕੇ ਮੁੱਦਾ ਬਣਾਉਂਦੀ ਹੈ। ਅਗਰ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ 'ਚ ਕੋਈ ਇਹੋ ਜਿਹਾ ਮੁੱਦਾ ਜਿਹੜਾ ਤੁਹਾਨੂੰ ਲੱਗਾ ਹੋਵੇ ਵੀ ਅੱਜ ਤੱਕ ਹੱਲ ਨਹੀਂ ਹੋਇਆ, ਇਹ ਹੱਲ ਹੋਣਾ ਚਾਹੀਦਾ ਹੈ? ਹਰ ਚੁਣਾਵ ਦੇ ਵਿੱਚ ਇਹ ਇੱਕ ਮੁੱਦਾ ਜ਼ਰੂਰ ਹੁੰਦਾ ਹੈਗਾ ਵੀ ਤੁਹਾਨੂੰ ਲੱਗਦਾ ਵੀ ਉਹ ਮੁੱਦਾ ਸ਼ਾਇਦ ਨਹੀਂ ਹੱਲ ਹੋਇਆ ਅੱਜ ਤੱਕ, ਉਹ ਚੁਣਾਵੀ ਵਾਅਦਾ ਹੀ ਰਹਿ ਗਿਆ ਹੋਵੇ।
ਦੇਖੋ, ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਮੇਰੇ ਸ਼ਾਇਦ ਧਿਆਨ ਚ ਹੈਗਾ, ਸ਼ੂਗਰ ਮਿਲ ਦੀ ਗੱਲ ਕੀਤੀ ਕਰੀਏ ਆਪਾਂ, ਉਹ ਸ਼ੂਗਰ ਮਿਲ ਨਾਲ ਕਰੀਬ ਕਰੀਬ ਦੱਸਦੇ ਨੇ ਕਿ ਅੱਸੀ ਨੱਬੇ ਪਰਿਵਾਰ ਜਿਹੜੇ ਨੇ, ਵਿਅਕਤੀ ਨਹੀਂ ਪਰਿਵਾਰਾਂ ਦੀ ਗੱਲ ਕਰੀਏ ਜਾਵੇ ਤਾਂ ਉਹਨਾਂ ਪਰਿਵਾਰਾਂ ਦੀ ਗਿਣਤੀ ਕਿੰਨੀ ਹੋਊਗੀ, ਪੰਜ ਪੰਜ ਛੇ ਛੇ ਮੈਂਬਰ ਹੁੰਦੇ ਨੇ। ਉਹ ਪਰਿਵਾਰ ਜਿਹੜੇ ਨੇ ਉੱਥੋਂ ਪਲਦੇ ਸੀਗੇ, ਬਿਜਲੀ ਪੈਦਾ ਹੋਈ, ਕਹਿੰਦੇ ਕਹਿੰਦੇ ਸ਼ਹਿਰ ਨੂੰ ਬਿਜਲੀ ਸਪਲਾਈ ਕਰਦੀ ਸੀ ਸ਼ੂਗਰ ਮਿਲ।
ਬਿਜਲੀ ਵੀ ਪੈਦਾ ਹੁੰਦੀ ਸੀ ਉੱਥੇ ਤਾਂ।
ਉਹ ਤਮਾਮ ਚੀਜ਼ਾਂ ਸੀਗੀਆਂ, ਉਸ ਤੇ ਰਾਜਨੀਤੀ ਹਮੇਸ਼ਾ ਹੋਈ ਹੈ, ਹੁਣ ਤੱਕ ਵੀ ਰਾਜਨੀਤੀ ਹੀ ਹੁੰਦੀ ਆਈ ਹੈ ਕਿ ਜਦੋਂ ਸਾਡੀ ਸਰਕਾਰ ਆਵੇਗੀ ਅਸੀਂ ਸ਼ੂਗਰ ਮਿਲ ਚਾਲੂ ਕਰਾਂਗੇ। ਬਕਾਇਦਾ ਉਸ ਗਰਾਊਂਡ 'ਤੇ ਖੜ ਖੜ ਕੇ ਜਿਹੜੀ ਅਨਾਉਂਸਮੈਂਟਾਂ ਹੋਈਆਂ ਨੇ, ਕੈਪਟਨ ਅਮਰਿੰਦਰ ਸਿੰਘ ਮੇਰੇ ਯਾਦ ਹੈ ਖੁਦ ਉੱਥੇ ਹਵੇਲੀ ਸਾਹਮਣੇ ਖੜੇ ਹੋਏ ਸੀਗੇ, ਜਿੱਥੇ ਸ਼ੂਗਰ ਮਿਲ ਗਰਾਊਂਡ ਜਿਹੜਾ ਹੈਗਾ ਉੱਥੇ ਅਨਾਉਂਸ ਕੀਤਾ ਸੀ ਉਹਨਾਂ ਕਿ ਸਾਡੀ ਸਰਕਾਰ ਆਵੇਗੀ, ਸਭ ਨੇ ਕੀਤਾ ਸੀਗਾ।
ਆਮ ਆਦਮੀ ਪਾਰਟੀ ਨੇ ਵੀ ਕਾਫੀ ਧਰਨੇ ਮੁਜ਼ਾਹਰੇ ਲਾਏ ਸੀਗੇ ਉਹਨੂੰ ਬਚਾਉਣ ਲਈ, ਲੇਕਿਨ
ਇੱਥੋਂ ਦੇ ਇੱਥੋਂ ਜੋ ਇਸ ਵਕਤ ਮੌਜੂਦਾ ਵਿਧਾਇਕ ਸਾਹਿਬ ਨੇ ਭੁੱਖ ਹੜਤਾਲ ਵੀ ਉਹਨਾਂ ਨੇ ਕੀਤੀ ਸੀ ਉਸ ਦੌਰਾਨ। ਤਾਂ ਉਹ ਸਭ ਤੋਂ ਵੱਡਾ ਮੁ- ਮਸਲਾ ਜਿਹੜਾ ਫਰੀਦਕੋਟ ਵਾਸੀਆਂ ਦੀ ਨਿਗਾਹ ਦੇ ਵਿੱਚ ਹੈਗਾ ਕਿ ਇਹ ਕੰਮ ਜਿਹੜਾ ਹੈਗਾ ਇਹ ਹੁਣ ਤੱਕ ਨਹੀਂ ਹੋਇਆ, ਇਹ ਹੋ ਜੇ ਤਾਂ ਸਮੱਸਿਆ ਕਾਫੀ ਹੱਲ ਹੋ ਜਾਣਗੀਆਂ। ਕਿ ਯਕੀਨਨ ਇੰਡਸਟਰੀ ਜੇਕਰ ਫਰੀਦਕੋਟ ਵਾਲੇ ਇਲਾਕੇ ਵਿੱਚ ਆਉਂਦੀ ਹੈ ਤਾਂ ਕਾਫੀ ਲੋਕਾਂ ਨੂੰ ਰੋਜ਼ਗਾਰ ਮਿਲੇਗਾ, ਇਕੱਲੇ ਉਹਨਾਂ ਲੋਕਾਂ ਨੂੰ ਕਿ ਜੋ ਉੱਥੇ ਕੰਮ ਕਰਦੇ ਆ। ਕਿਸਾਨ ਕਿੰਨੇ ਬਿਜ਼ੀ ਹੋਣ, ਕਿਸਾਨ ਨੂੰ ਸ਼ੂਗਰ ਦੀ ਜਿਹੜੀ ਫਾਰਮਿੰਗ ਹੈਗੀ ਉਹ ਕਰਨੀ ਪਵੇਗੀ, ਤਾਂ ਕਿਤੇ ਨਾ ਕਿਤੇ ਫਸਲੀ ਚੱਕਰ ਚੋਂ ਬਾਹਰ ਆਣਗੇ। ਇੱਕ ਨਹੀਂ, ਕਾਫੀ ਕੰਮ ਜਿਹੜੇ ਨੇ ਇਸ ਨਾਲ ਰਿਲੇਟਡ ਜਿਹੜੇ ਨੇ ਉਹਨਾਂ ਦਾ ਹੱਲ ਹੋ ਸਕਦਾ।
ਤੁਹਾਨੂੰ ਕੀ ਲੱਗਦਾ ਵੀ ਹੁਣ ਆ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਹੁਣ ਚੁਣਾਵ ਆ ਰਹੇ ਹੈਗੇ ਆ, ਇਹਦੇ ਵਿੱਚ ਕਿਹੜੀ ਪਾਰਟੀ ਹਾਵੀ ਰਹੇਗੀ?
ਅ, ਦੇਖੋ, ਹਾਲ ਦੀ ਘੜੀ ਜੋ ਇਸ ਵਕਤ ਦਿਖਾਈ ਦੇ ਰਿਹਾ ਕਿ ਲੋਕ ਪਾਰਟੀ ਨੂੰ ਨਹੀਂ, ਕੈਂਡੀਡੇਟ ਨੂੰ ਪ੍ਰੈਫਰ ਕਰਨਗੇ। ਜੋ ਇਸ ਵਕਤ ਜੋ ਤਾਂ ਮੇਰੀ ਸੋਚ ਕੰਮ ਕਰਦੀ ਹੈ ਕਿ ਪਾਰਟੀ ਨੂੰ ਨਹੀਂ, ਲੋਕ ਕੈਂਡੀਡੇਟ ਨੂੰ ਜ਼ਿਆਦਾ ਪ੍ਰੈਫਰ ਕਰਨਗੇ ਕਿ ਕਿਹੜਾ ਵਿਅਕਤੀ ਕਿਹੋ ਜਿਹਾ, ਉਸਦਾ ਵਿਅਕਤੀਤਵ ਕਿਹੋ ਜਿਹਾ। ਇਹ ਚੀਜ਼ਾਂ ਇਸ ਵਕਤ ਜੇਕਰ ਯੁਵਾ ਲੋਕਾਂ ਦੀ ਗੱਲ ਕਰੀਏ ਤਾਂ ਉਹ ਵਿਅਕਤੀ ਜ਼ਿਆਦਾ ਵਿਕਦੇ ਨੇ। ਪਾਰਟੀ ਤੌਰ ਤੇ ਬੇਸ਼ੱਕ ਲੋਕ ਬਜ਼ੁਰਗ ਸਾਡੇ ਕਾਫੀ ਜੁੜੇ ਹੋਏ ਨੇ, ਹਰ ਇੱਕ ਪਾਰਟੀ ਨਾਲ ਤਕਰੀਬਨ ਵਿਅਕਤੀ ਜੁੜਾ ਹੁੰਦਾ ਹੈ। ਕੋਈ ਵਿਅਕਤੀ ਸ਼ਾਇਦ ਇਹੋ ਜਿਹਾ ਹੋਵੇ ਜਿਹੜਾ ਕਿ ਸਿਆਸੀ ਪਾਰਟੀ ਨਾਲ ਕਿਸੇ ਨਾਲ ਨਾ ਜੁੜਿਆ ਹੋਵੇ, ਪਰ ਵਿਅਕਤੀ ਤੇ ਵਿਅਕਤੀਤਵ ਜਿਹੜਾ ਹੈਗਾ ਕਾਫੀ ਜ਼ਿਆਦਾ ਇਫੈਕਟ ਕਰੂਗਾ। ਬੇਸ਼ੱਕ ਚਾਹੇ ਸੱਤਾ ਕਿਸੇ ਦੀ ਆਵੇ, ਪਰ ਜੇਕਰ ਬੰਦਾ ਸਹੀ ਹੈ ਤਾਂ ਆਪਦੇ ਇਲਾਕੇ ਵਾਸਤੇ ਬਹੁਤ ਕੁਝ ਕਰ ਸਕਦਾ।
ਤੇ ਪੰਜਾਬ ਦੇ ਵਿੱਚ ਅਗਰ ਅ, ਸੀਟਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਹਰ ਅ, ਅਦਾਰਾ ਆਪਣੇ ਆਪਣਾ ਕਿਆਸ ਲਗਾਇਆ ਜਾ ਰਿਹਾ ਵੀ ਪੰਜ ਉਹਨਾਂ ਦੀਆਂ, ਅ, ਅੱਠ ਉਹਨਾਂ ਦੀਆਂ, ਤੁਹਾਨੂੰ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈਗਾ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਸਮੀਕਰਨ ਰਹੇਗਾ? ਕਾਂਗਰਸ ਕਿੰਨੀਆਂ ਸੀਟਾਂ ਲਿਜਾ ਲਿਜਾ ਸਕਦੀ ਹੈ, ਅਕਾਲੀ ਦਲ ਕਿੰਨੀਆਂ ਲਿਜਾ ਸਕਦਾ, ਆਮ ਆਦਮੀ ਪਾਰਟੀ ਕਿੰਨੀ ਲਿਜਾ ਸਕਦੀ?
ਦੇਖੋ ਪਾਸੀ ਸਾਹਿਬ, ਇਹ ਚੀਜ਼ਾਂ ਜਿਹੜੀਆਂ ਨੇ ਜਦੋਂ ਤੱਕ ਚਿਹਰੇ ਨਹੀਂ ਪੂ- ਪੂਰੇ ਤੌਰ ਤੇ ਅਨਾਉਂਸ ਹੁੰਦੇ ਨਾ, ਕੈਂਡੀਡੇਟ ਜਦੋਂ ਤੱਕ ਪੂਰੇ ਅਨਾਉਂਸ ਨਹੀਂ ਹੁੰਦੇ, ਉਹ ਤੱਕ ਜਿਹੜਾ ਹੈਗਾ ਇਸ ਨਾਲ ਆਪਾਂ ਇਸ ਦਾ ਐਸਟੀਮੇਟ ਸਹੀ ਨਹੀਂ ਲਗਾ ਸਕਦੇ ਕਿ ਕਿਹੜਾ ਵਿਅਕਤੀ ਜਿਹੜਾ ਹੈਗਾ ਉਹ ਸੀਟ ਕੱਢ ਸਕਦਾ ਹੈ।
ਕੈਂਡੀਡੇਟ ਦੇ ਸਿਰ
ਕਿਉਂਕਿ ਅ, ਜੇਕਰ ਆਪਾਂ ਦੂਜੇ ਪਾਸੇ ਗੱਲਬਾਤ ਕੀਤੀ ਜਾਵੇ ਜਲੰਧਰ ਏਰੀਏ ਦੀ, ਗੁਰਦਾਸਪੁਰ ਏਰੀਏ ਦੀ, ਕਈ ਸੀਟਾਂ ਜਿਹੜੀ ਜਿਹੜੀ ਬੀਜੇਪੀ ਦੇ ਪੈਟ ਸੀਟਾਂ ਨੇ, ਉਹ ਪੱਕੀ ਬੀਜੇਪੀ ਕੱਢਦੀ ਕੱਢਦੀ ਹੈ। ਪੰਜਾਬ ਵਿੱਚ ਕੁਝ ਚੱਲਦਾ ਰਹੇ ਪਰ ਉੱਥੇ ਸੀਟਾਂ ਨਿਕਲਦੀਆਂ ਨੇ ਉਹ ਵਾਲੀਆਂ। ਤਾਂ ਉਹ ਜਿਹੇ ਚਿਹਰੇ ਜਿਹੜੇ ਨੇ ਉਹਨਾਂ ਤੇ ਡਿਪੈਂਡ ਹੈ ਕਿ ਚਿਹਰੇ ਜਿਹੜੇ ਨੇ ਦੂਜੀ ਪਾਰਟੀਆਂ ਕਿਹੜੇ ਕਿਹੜੇ ਚਿਹਰੇ ਅਨਾਉਂਸ ਕਰਦੀਆਂ ਨੇ। ਅਤੇ ਕਿਉਂਕਿ ਜਦੋਂ ਪੈਰਾਸ਼ੂਟ ਨੂੰ ਸਫਲਤਾ ਜ਼ਰੂਰ ਬਹੁਤ ਵਾਰ ਮਿਲ ਜਾਂਦੀ ਹੈ, ਪਰ ਅੱਜ ਦੇ ਸਮੇਂ ਵਿੱਚ ਕਿਤੇ ਨਾ ਕਿਤੇ ਪੈਰਾਸ਼ੂਟ ਵਾਸਤੇ ਮੁਸ਼ਕਿਲ ਇਹ ਆਉਂਦੀ ਹੈ ਜਦੋਂ ਕੋਈ ਪੈਰਾਸ਼ੂਟ ਉਤਰਦਾ ਹੈ ਕਿ ਜਿਹੜੇ ਸਥਾਨਕ ਲੋਕ ਜਿਹੜੇ ਹੁੰਦੇ ਨੇ, ਸਥਾਨਕ ਉਹਨਾਂ ਦੇ ਜਿਹੜੇ ਕਾਰਜਕਰਤਾ ਹੁੰਦੇ ਨੇ, ਜਿਹੜੇ ਕਿ ਟਿਕਟ ਦੀ ਇੱਛਾ ਰੱਖਦੇ ਨੇ, ਕੰਮ ਕਰਦੇ ਨੇ ਪੂਰਾ ਪੂਰਾ ਸਾਲ, ਪੰਜ ਪੰਜ ਸਾਲ ਕੰਮ ਕਰਦੇ ਨੇ, ਉਹਨਾਂ ਜੋ ਦਰਕਿਨਾਰ ਕੀਤਾ ਜਾਂਦਾ ਹੈ ਤਾਂ ਉਸ ਵਕਤ ਉਹਨਾਂ ਨੂੰ ਨਾਲ ਲੈ ਕੇ ਤੁਰਨਾ ਜਿਹੜਾ ਹੈਗਾ ਉਹ ਸਭ ਤੋਂ ਵੱਡਾ ਔਖਾ ਹੁੰਦਾ ਹੈ। ਚਾਹੇ ਫਰੀਦਕੋਟ ਦੀ ਗੱਲ ਕੀਤੀ ਜਾਵੇ, ਅਸੀਂ ਗੱਲਬਾਤ ਜ਼ਰੂਰ ਕੀਤੀ, ਕੱਲ੍ਹ ਅਸੀਂ ਵਿਧਾਇਕ ਸਾਹਿਬ ਨਾਲ ਮਿਲੇ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਅਸੀਂ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪਿੰਡਾਂ ਵਿੱਚੋਂ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਿੰਨੇ ਕੈਂਡੀਡੇਟ ਜਾਂ ਦਾਅਵੇਦਾਰ ਸੀਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਤਮਾਮ ਲੋਕ ਸਹਿਮਤ ਨੇ, ਉਹਨਾਂ ਦਾ ਕਹਿਣਾ ਹੈ।
ਕਿ ਕਾਂਗਰਸ ਦੇ ਸਕਦੀ ਹੈ ਇਸ ਵਾਰੀ ਟਿਕਟ ਉਹਨਾਂ ਨੂੰ, ਲੱਗ ਰਿਹਾ?
ਦੇਖੋ, ਹਜੇ ਅਹ, ਕਿਹਾ ਜਾ ਸਕਦਾ ਕਾਂਗਰਸ, ਕਿਉਂਕਿ ਮੁਹੰਮਦ
ਕਿਉਂਕਿ ਚਿਹਰਾ ਤਾਂ ਕੋਈ ਹੈ ਨਹੀਂ, ਕਿਉਂਕਿ ਰਿਜ਼ਰਵ ਸੀਟ ਹੋਣ ਕਰਕੇ ਕਾਂਗਰਸ ਕੋਲੇ ਆਪਸ਼ਨ ਘੱਟ ਹੈ।
ਦੇਖੋ, ਡੈਨੀ ਸਾਹਿਬ ਦੀ ਗੱਲ ਵੀ ਚੱਲ ਰਹੀ ਹੈ ਕਾਂਗਰਸ ਦੀ, ਤੇ ਡੈਨੀ ਸਾਹਿਬ ਸੀਟ ਤੇ ਲੜ ਸਕਦੇ, ਵੇਦ ਸਾਹਿਬ ਦੀ ਗੱਲ ਚੱਲ ਰਹੀ ਹੈ ਕਿ ਉਹਨਾਂ ਨੂੰ ਵੀ ਸੀਟ ਮਿਲ ਸਕਦੀ ਹੈ। ਦੂਜੇ ਇੱਕ ਆਪਣੇ ਬਾਘੇ ਪੁਰਾਣੇ ਸਾਈਡ ਵਾਲੀ ਸਾਈਡ ਤੋਂ ਇੱਕ ਨੌਜਵਾਨ ਹੈਗਾ ਡਿੰਪਲ, ਉਹਦੀ ਗੱਲ ਚੱਲ ਰਹੀ ਹੈ। ਤਾਂ ਕਈ ਲੋਕ ਹੈਗੇ ਜਿਹੜੇ ਚੰਗੇ ਦਾਅਵੇਦਾਰੀ ਰੱਖਦੇ ਨੇ। ਫਿਲਹਾਲ ਦੀ ਗੱਲ ਕਰੀਏ ਤਾਂ ਵੱਡੇ ਚਿਹਰੇ ਕਾਫੀ ਨੇ,
ਤਾਂ ਮਿਲੇਗਾ ਬਾਹਰੀ ਚਿਹਰਾ ਹੀ ਫਰੀਦਕੋਟ ਨੂੰ,
ਹੋ ਸਕਦਾ ਬਾਹਰੀ ਚਿਹਰਾ ਮਿਲੇ, ਪਰ
ਜਿਹੜੀ ਮਰਜ਼ੀ ਪਾਰਟੀ ਆ ਜਾਏ, ਮਿਲੇਗਾ ਬਾਹਰੀ ਚਿਹਰਾ ਹੀ, ਹੈਨਾ?
ਦੇਖੋ, ਹਜੇ ਡਿਪੈਂਡ ਕਰਦਾ ਕਿ ਕਰਮਜੀਤ ਅਨਮੋਲ ਇਸ ਵਕਤ ਆ ਗਏ ਨੇ, ਉਹਨਾਂ ਦੀ ਦਾਅਵੇਦਾਰੀ ਆ ਗਈ ਉਹਨਾਂ ਦੀ।
ਹਾਂ,
ਹਾਲਾਂਕਿ ਜਾਣਾ ਆਪਣੇ ਏਰੀਆ ਵਿੱਚ ਚਾਹੁੰਦੇ ਸੀਗੇ ਉਹ, ਪਰ ਉਹਨਾਂ ਨੂੰ ਫਰੀਦਕੋਟ ਭੇਜ ਦਿੱਤਾ ਗਿਆ।
ਤਾਂ ਚਿਹਰੇ ਤੇ ਡਿਪੈਂਡ ਕਰਦਾ ਹੈ, ਜੇਕਰ ਸਾਰੇ ਹੀ ਪੈਰਾਸ਼ੂਟ ਉੱਤਰ ਉਤਾਰਦੇ ਨੇ ਆਪਣੇ, ਤਾਂ ਯਕੀਨਨ ਮੁਕਾਬਲਾ ਕੜਾ ਹੋਵੇਗਾ।
ਮੁਕਾਬਲਾ ਕੜਾ ਹੋ ਜਾਏਗਾ,
ਪਰ ਪਰ ਕਿਤੇ ਨਾ ਕਿਤੇ ਜੇਕਰ ਚਿਹਰੇ ਵੱਡੇ ਨਹੀਂ ਨੇ, ਉਹ ਕੈਂਡ ਇਕੱਲਾ ਕੈਂਡੀਡੇਟ ਨਹੀਂ, ਚਿਹਰਾ ਵੀ ਦੇਖਿਆ ਜਾਊਗਾ, ਚਿਹਰਾ ਕਿੰਨਾ ਕੁ ਹਾਈ ਰੱਖਦਾ ਹੈ, ਤਾਂ ਹੋ ਸਕਦਾ ਹੈ ਇਸ ਤੇ ਜਿਹੜੀ ਹੈਗੀ ਕਰਮਜੀਤ ਅਨਮੋਲ ਕਿਤੇ ਨਾ ਕਿਤੇ ਪੈਰਾਸ਼ੂਟਾਂ ਵਿੱਚ ਅੱਗੇ ਨਿਕਲ ਕੇ ਆ ਸਕਦੇ, ਜੇਕਰ ਦੂਜੇ ਕੈਂਡੀਡੇਟ ਸਹੀ ਮੁਕਾਬਲੇ 'ਚ ਨਾ ਆਏ।
ਖੜੇ ਗਏ ਨੇ। ਤਾਂ ਇਹ ਸੀ ਸੂਰਜ ਪ੍ਰਕਾਸ਼ ਚੌਧਰੀ ਜੀ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਵੀ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ 'ਚ ਕਿਹੜੇ ਕਿਹੜੇ ਮੁੱਦੇ ਔਰ ਕਿਹੜੇ ਕਿਹੜੇ ਵਾਅਦੇ ਜੋ ਹੈ ਚੁਣਾਵੀ ਇਸ ਵਾਰ ਵੀ ਹਾਵੀ ਰਹਿਣਗੇ। ਫਰੀਦਕੋਟ ਤੋਂ ਪ੍ਰੇਮ ਪਾਸੀ, Punjab Tak.